ਕਲਪਰੋਵਾਈਡਰ ਮੋੜੇ ਪਿੱਛੇ ਕਰੋ ਸੁਪਰੀਅਰ ਮੋੜਾ ਇੱਕ ਮਿੰਟ ਪੁੱਛੋ ਅੱਜ ਆਪਣਾ ਸੱਜੇ ਦਿਖਿਏਗਾ ਅੱਜ ਮੈਂ ਵਕ ਵਕ ਜਿਹੜੀਆਂ ਪਠੰਡੇ ਦੀਆਂ ਐਸੋਸੀਏਸ਼ਨਸ ਹੈਗੀਆਂ ਉਹਨਾਂ ਨਾਲ ਮੈਂ ਵਿਚਾਰ ਕਰ ਰਿਹਾ ਆਪਣੀ ਗੱਲ ਉਹਨਾਂ ਨੂੰ ਦੱਸ ਰਿਹਾ ਤੇ ਉਹਨਾਂ ਦੀ ਗੱਲ ਸੁਣ ਰਿਹਾ ਤੇ ਮੈਂ ਸਾਰਿਆਂ ਨੂੰ ਇੱਕੋ ਇੱਕ ਗੱਲ ਕਹੀ ਹੈ ਜੇ ਆਪਾਂ ਪੰਜਾਬ ਨੂੰ ਬਚਾਉਣਾ ਹੈ ਤੇ ਪੰਜਾਬ ਦਾ ਲਾਅ ਐਂਡ ਆਰਡਰ ਠੀਕ ਕਰਨਾ ਹੈ ਪੰਜਾਬ ਵਿੱਚ ਵਾਪਸ ਪੀਸਫੁਲ ਮਾਹੌਲ ਲਿਆਉਣਾ ਹੈ ਤੇ ਆਪਾਂ ਨੂੰ ਸਾਰੇ ਇਕੱਠੇ ਹੋ ਕੇ ਅਕਾਲੀ ਦਲ ਨੂੰ ਲਿਆਉਣਾ ਪੈਣਾ ਹੈ ਦੂਜੀਆਂ ਪਾਰਟੀਆਂ ਦਾ ਕੋਈ ਇੰਟਰਸਟ ਪੰਜਾਬ ਦੇ ਪੀਸ ਕਮਿਊਨਲ ਹਾਰਮਨੀ ਨੂੰ ਕੰਟਰੋਲ ਕਰਨਾ ਜਾਂ ਇੱਥੇ ਡਿਵੈਲਪਮੈਂਟ ਦਾ ਨਹੀਂ ਆ ਸਾਰੇ ਦਿੱਲੀ ਵਾਲੀਆਂ ਪਾਰਟੀਆਂ ਈਸਟ ਇੰਡੀਆ ਕੰਪਨੀ ਮੂਹਰੇ ਇੱਥੇ ਕਲੀ ਲੁੱਟਣ ਆਉਂਦੀਆਂ ਐ ਐਂਡ ਪਿਛਲੇ 50 ਸਾਲ ਦਾ ਆਪਣਾ ਤਜਰਬਾ ਹੈ। ਤੋਂ ਮੈਂ ਸੋ ਮੈਂ ਇੱਕ ਗੱਲ ਦੇਖੀ ਹੈ ਕਿ ਲੋਕਾਂ ਵਿੱਚ ਬੜਾ ਗੁੱਸਾ ਆ ਨੈਸ਼ਨਲ ਪਾਰਟੀਆਂ 'ਚ ਆ ਖਾਸ ਕਰਕੇ ਤੁਸੀਂ ਗੱਲ ਦੇਖੀ ਹੋਣੀ ਹੈ ਕਿ ਕਾਂਗਰਸ ਤੇ ਝਾੜਵਾਲ ਤਾਂ ਇਕੱਠੇ ਐ ਇੱਥੇ ਡਰਾਮਾ ਕਰੀ ਜਾਂਦੇ ਆ ਪੂਰੇ ਦੇਸ਼ 'ਚ ਇਕੱਠੇ ਐ ਸੋ ਜਿਹੜੇ ਪੂਰੇ ਦੇਸ਼ 'ਚ ਇਕੱਠੇ ਐ ਤੇ ਇੱਥੇ ਇਕੱਠੇ ਕਿਉਂ ਨਹੀਂ ਆ ਵੀ ਕੋਈ ਨਾ ਸਟ੍ਰੈਟਜੀ ਨਾਲ ਐ اپنی ਐਂਟੀ ਇਨਕੰਮਨਸੀ ਵੋਟ ਨੂੰ ਖਤਮ ਨਾ ਹੋਏ ਤੇ ਐਡਜਸਟ ਕਰਨ ਵਾਸਤੇ ਤੋਂ ਇਸ ਕਰਕੇ ਮੈਂ ਸਾਰੇ মিডিਆ ਨੂੰ ਬੇਨਤੀ ਕਰਨਾ ਚਾਹਣਾ ਹੈ ਕਿ ਜੈਜਾ ਪ੍ਰੋਗਰੈਸ ਚੱਲ ਰਿਹਾ ਹੈ ਐਕਤੀ ਹਿਸਟੋਰਿਕ ਰਿਜ਼ਲਟ ਹੋਣਗੇ ਨੈਸ਼ਨਲ ਪਾਰਟੀਆਂ ਦਿੱਲੀ ਵਾਲੇ ਪਾਰਟੀਆਂ ਕੰਪਲੀਟਲੀ ਪੰਜਾਬ ਚੋਂ ਵਾਈਪ ਆਊਟ ਹੋ ਜਾਣਗੇ